ਬੰਗਾ ਦੇ ਵਿੱਚ ਵੈਸੇ ਤਾਂ ਅਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ, ਪੂਰੇ ਪੰਜਾਬ ਦੇ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ। ਪਿਛਲੇ ਸਾਲ ਅਸੀਂ 33,445 ਬੂਟੇ ਲਾਏ ਸੀ। ਐਤਕੀ ਅਸੀਂ ਤਕਰੀਬਨ 40,000 ਤੋਂ ਉੱਪਰ ਲਾ ਚੁੱਕੇ ਹਾਂ। 50,000 ਦਾ ਟੀਚਾ ਪਾਰ ਕਰਾਂਗੇ, ਕਿਉਂਕਿ ਮੈਂ ਸਮਝਦਾ ਜਿਸ ਤਰ੍ਹਾਂ ਹੀਟ ਵੇਵਸ ਐਤਕੀ ਚੱਲੀ ਹੈ, ਗਰਮ ਹਵਾਵਾਂ ਚੱਲੀਆਂ ਨੇ, ਸਾਡੇ ਜਿਹੜੇ ਦਰਖਤਾਂ ਦੇ ਪੱਤੇ ਝੁਲਸੇ ਗਏ, ਛੋਟੇ ਦਰਖਤ ਸੁੱਕ ਗਏ ਉਸ ਹੀਟ ਵੇਵ ਦੀ ਵਜ੍ਹਾ ਕਾਰਨ। ਔਰ ਇਹ ਸਾਡੇ ਵਾਸਤੇ ਬਹੁਤ ਵੱਡੀ ਚੇਤਾਵਨੀ ਹੈ। ਜੇ ਵਾਤਾਵਰਨ ਨੂੰ ਆਪਾਂ ਨਾ ਸੰਭਾਲਿਆ, ਆਉਣ ਵਾਲੇ ਸਮੇਂ 'ਚ ਹੀਟ ਵੇਵ ਹੋਰ ਵੀ ਜ਼ਿਆਦਾ ਟੈਂਪਰੇਚਰ ਵੱਧ ਸਕਦਾ ਹੈ। ਜੇ 55 ਤੋਂ 60 ਡਿਗਰੀ ਟੈਂਪਰੇਚਰ ਹੋ ਜਾਂਦਾ ਹੈ, ਤਾਂ ਪੂਰੀ ਕਾਇਨਾਤ ਦੇ ਵਿੱਚੋਂ ਜੀਵਨ ਖਤਮ ਹੋ ਜਾਊਗਾ। ਸਾਰੀ ਇਨਸਾਨੀਅਤ, ਸਾਰੇ ਜੀਵ ਜੰਤੂ, ਸਾਰੇ ਪਸ਼ੂ ਪੰਛੀ, ਬੂਟੇ, ਸਾਰਾ ਕੁਝ ਝੁਲਸਿਆ ਜਾਣਾ। ਔਰ ਉਹਦਾ ਇੱਕ ਹੋਰ ਵੱਡਾ ਨੁਕਸਾਨ ਇਹ ਹੋਣਾ ਕਿ ਸਾਡੇ ਸਾਰੇ ਗਲੇਸ਼ੀਅਰ ਪਿਘਲ ਜਾਣੇ ਨੇ, ਜਿਹਦੇ ਨਾਲ ਸਮੁੰਦਰ ਦਾ ਜਲ ਸਤਰ ਵੀ ਉੱਚਾ ਹੋ ਜਾਣਾ ਔਰ ਉਹਦੇ ਨਾਲ ਸਾਰਾ ਧਰਤੀ ਦਾ ਬੈਲੈਂਸ ਵਿਗੜ ਜਾਣਾ, ਸਿਸਟਮ ਸਾਰਾ ਖਤਮ ਹੋ ਜਾਣਾ। ਇਸ ਲਈ ਜੀਵਨ ਨੂੰ ਬਚਾਉਣ ਵਾਸਤੇ, ਮਨੁੱਖਤਾ ਨੂੰ ਬਚਾਉਣ ਵਾਸਤੇ, ਧਰਤੀ ਨੂੰ ਬਚਾਉਣ ਵਾਸਤੇ ਬੂਟੇ ਲਾਉਣਾ ਬਹੁਤ ਜ਼ਰੂਰੀ ਹੈ। ਮੈਂ ਸਾਰੇ ਸੱਜਣਾਂ ਨੂੰ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਬੇਨਤੀ ਕਰਦਾ ਕਿ ਘੱਟੋ ਘੱਟ ਪੰਜ ਪੰਜ ਬੂਟੇ ਆਪਾਂ ਜ਼ਰੂਰ ਲਾਈਏ। ਅੱਜ ਪੂਰੀ ਦੁਨੀਆ 'ਚ 500 ਕਰੋੜ ਤੋਂ ਵੱਧ ਦਰਖਤ ਲਾਉਣ ਦੀ ਲੋੜ ਹੈ, ਤਾਂ ਸਾਡਾ ਵਾਤਾਵਰਨ ਸੰਤੁਲਨ ਦੇ ਵਿੱਚ ਆਊਗਾ, ਕਿਉਂਕਿ ਦਰਖਤ ਪੱਟੇ ਬਹੁਤ ਜਾ ਰਹੇ ਨੇ, ਲੱਗ ਘੱਟ ਰਹੇ ਨੇ, ਜਿਹੜੇ ਲੱਗ ਵੀ ਰਹੇ ਨੇ ਉਹਨਾਂ ਦੀ ਸੰਭਾਲ ਨਹੀਂ ਹੋ ਰਹੀ। ਇਸ ਲਈ ਮੈਂ ਬੇਨਤੀ ਕਰਦਾ, ਜਿਹੜੇ ਦਰਖਤ ਆਪਾਂ ਲਾਉਣੇ ਨੇ, ਚਾਹੇ 400 ਲਾਓ, 200 ਲਾਓ, ਉਹਨਾਂ ਦੀ ਸੰਭਾਲ ਵੀ ਨਾਲ ਕਰੀਏ ਤਾਂ ਕਿ 2 ਸਾਲ ਤੱਕ ਉਹ ਵੱਡੇ ਹੋ ਜਾਣ, ਉਸ ਤੋਂ ਬਾਅਦ ਆਪਣੇ ਆਪ ਪੈਦਾ ਹੋ ਜਾਂਦੇ ਨੇ। ਤੁਸੀਂ ਦੇਖਿਆ ਪਿਛਲੇ ਸਮੇਂ 'ਚ ਕਰੋਨਾ ਦੇ ਦੌਰਾਨ ਕਿਸ ਤਰ੍ਹਾਂ ਆਪਾਂ ਆਕਸੀਜਨ ਦੇ ਸਿਲੰਡਰ ਚੱਕੀ ਫਿਰਦੇ ਸੀ। ਜਿਹੜੇ ਦਰਖਤ ਆਪਾਂ ਲਾ ਦੇਣੇ ਆ, ਉਹ ਸਦਾ ਵਾਸਤੇ ਸਾਨੂੰ ਆਉਣ ਵਾਲੇ 25-30 ਸਾਲ ਆਕਸੀਜਨ ਮੁਫਤ 'ਚ ਦਿੰਦੇ ਨੇ। ਇਸ ਲਈ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਦਰਖਤ ਲਾਈਏ ਔਰ ਧਰਤੀ ਨੂੰ ਹਰਾ ਭਰਾ ਬਣਾਈਏ। ਔਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਹੋਈ ਹੈ, ਸਾਰੇ ਮਹਿਕਮੇ ਲਾ ਰਹੇ ਨੇ, ਅਸੀਂ ਮੰਡੀ ਬੋਰਡ ਵੱਲੋਂ ਵੀ ਲਾ ਰਹੇ ਹਾਂ। ਔਰ ਅੱਜ ਇੱਕ ਪਾਰਕਿੰਗ ਏਰੀਏ ਦਾ ਬਣਾਇਆ ਗਿਆ ਇੱਥੇ, ਉਹਦਾ ਉਦਘਾਟਨ ਵੀ ਕੀਤਾ। ਇਸ ਤੋਂ ਪਹਿਲਾਂ ਅਸੀਂ ਦੋ ATM ਮੰਡੀ ਬੋਰਡ 'ਚ ਲਗਵਾਏ ਨੇ, ਇੱਕ ਮਾਹਿਤਪੁਰ, ਇੱਕ ਜਲੰਧਰ, ਉਹਦਾ ਵੀ ਉਦਘਾਟਨ ਕੀਤਾ ਤਾਂ ਕਿ ਲੋਕਾਂ ਨੂੰ ਸਹੂਲਤ ਹੋ ਸਕੇ। ਆਉਣ ਵਾਲੇ ਸਮੇਂ 'ਚ ਇਸ ਮੰਡੀ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ, ATM ਲਵਾਵਾਂਗੇ, ਕਿਉਂਕਿ ਉਹਦੇ ਨਾਲ ਇੱਕ ਤਾਂ ਜਿਹੜਾ ਬੈਂਕ ਇੱਥੇ ATM ਲਾਊਗਾ, ਸਾਨੂੰ ਕਿਰਾਇਆ ਦਊਗਾ, ਦੂਜਾ ਲੋਕਾਂ ਨੂੰ ਸਹੂਲਤ ਹੋਊਗੀ। ਔਰ ਮੈਂ ਹੋਰ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਇਸ ਹਲਕੇ ਦੇ ਵਿੱਚ ਤਕਰੀਬਨ 73 ਸੜਕਾਂ ਸੀਗੀਆਂ ਜਿਨ੍ਹਾਂ ਦੀ ਰਿਪੇਅਰ ਹੋਣ ਵਾਲੀ ਹੈ। ਪਿਛਲੇ 9 ਸਾਲਾਂ ਤੋਂ ਉਹਨਾਂ ਦੀ ਰਿਪੇਅਰ ਨਹੀਂ ਹੋਈ। ਹੁਣ ਅਸੀਂ ਉਹ ਰਿਪੇਅਰ ਕਰਾਉਣ ਜਾ ਰਹੇ ਹਾਂ, ਜਿਹੜੀ ਤਕਰੀਬਨ 143 ਕਿਲੋਮੀਟਰ ਦੀ ਲੈਂਥ ਬਣਦੀ ਹੈ, ਜਿਹਦੇ ਤੇ 22.5 ਕਰੋੜ ਰੁਪਏ ਦਾ ਖਰਚ ਆਉਣਾ। ਉਹ।